ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼ਕਰੀ, ਤਹਿਸੀਲ ਪੱਟੀ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਕੋਮਲ ਸਿੰਘ ਦੇ ਕੋਲ। ਜਿੱਦਾਂ ਕਿ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜਦੋਂ ਵੀ ਦੋਸਤੋ ਬਿਲਕੁਲ ਨਵੇਂ ਪਸ਼ੂ ਆਉਂਦੇ ਆ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਈਦੇ ਆ। ਅੱਜ 2 ਵਹਿੜਾਂ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਦਿਖਾ ਦਾਂਗੇ ਤੇ 2 ਮੱਝਾਂ ਹੋਣਗੀਆਂ। ਵਹਿੜਾਂ ਦੋਨੋਂ ਗੱਭਣ, ਦੋਨੋਂ ਗੱਭਣਾਂ ਵਹਿੜਾਂ ਬਿਲਕੁਲ ਤਿਆਰੀ ਤੇ ਆ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਸੋ 2 ਮੱਝਾਂ ਜਿਹੜੀਆਂ ਦੋਸਤੋ ਦਿਖਾਉਣੀਆਂ ਤੁਹਾਨੂੰ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਆ। ਸੋ ਗੱਭਣ ਪਸ਼ੂ ਆਪਣਾ ਦੋਸਤੋ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ ਤੇ ਸੂਏ ਸੂਏ ਨਗਦੀ 2 ਟਾਈਮ ਚੋਲੋ, 1 ਟਾਈਮ ਚੋਲੋ, ਤੁਹਾਡਾ ਹੱਕ ਬਣਦਾ। ਬਿਲਕੁਲ ਤਸੱਲੀ ਤੁਸੀਂ ਕਰਨੀ ਆ, ਠੀਕ ਹੈ ਜੀ। ਪੈਸੇ ਇਨਵੈਸਟਮੈਂਟ ਕਰਦਾ ਕੋਈ ਵੀਰ, ਤਸੱਲੀ ਤੁਸੀਂ ਕਰਨੀ ਆ, ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ। ਅੱਜ ਦੋਸਤੋ 29 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ ਸ਼ਾਮ ਦੇ ਦੋਸਤੋ 4 4:30 ਵਜੇ ਦਾ ਬਿਲਕੁਲ ਸਮਾਂ ਹੈਗਾ, 4:30 ਦਾ ਸਮਾਂ, ਠੀਕ ਹੈ ਜੀ। ਆਓ ਲੈਂਦੇ ਹਾਂ ਜਾਣਕਾਰੀ ਵੀਰ ਕੋਮਲ ਤੋਂ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਆਪਦੇ ਸੁਣਾ।
ਬਸ ਵਧੀਆ ਵਧੀਆ ਬਾਈ, ਠੀਕ ਹੈ ਜੀ।
ਅੱਛਾ ਕੋਮਲ, ਪਸ਼ੂ ਅੱਜ ਆਪਣੇ ਕੋਲ 4 ਵਿਕਾਊ ਆ?
ਹਾਂਜੀ, 4 ਪਸ਼ੂ ਵਿਕਾਊ ਜੀ।
ਠੀਕ ਹੈ ਜੀ। 2 ਗੱਭਣ।
ਹਾਂਜੀ, 2 ਗਾਵਾਂ ਜੀ ਗੱਭਣਾ ਤੇ 2 ਮਹੀਆਂ ਤਾਜ਼ੀਆਂ ਸੂਈਆਂ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਸੋ ਚੰਗੇ ਪਸ਼ੂ, ਪਿਛਲੀ ਵੀਡੀਓ ਪਾਈ ਸੀ ਆਪਾਂ, ਹੋ ਗਏ ਸੇਲ ਸਾਰੇ?
ਹਾਂਜੀ, ਹੋ ਗਏ ਸੀ ਪਸ਼ੂ ਸਾਰੇ ਸੇਲ ਜੀ।
ਠੀਕ ਆ। ਬਾਕੀ ਰੇਟ ਬੜਾ ਵਾਜਬ ਹੁੰਦਾ, ਜਾਇਜ਼ ਹੁੰਦਾ ਤੁਹਾਡਾ?
ਹਾਂਜੀ, ਰੇਟ ਜਾਇਜ਼ ਹੀ ਹੈ ਜੀ, ਗੱਡ ਨਾਲ ਕੱਟੇ ਬੰਨ੍ਹਣ ਦਾ ਕੀ ਫਾਇਦਾ ਜੀ।
ਹਾਂ, ਅੱਜ ਵੀ ਜਾਇਜ਼ ਹੀ ਹੈ ਫਿਰ?
ਹਾਂਜੀ, ਜਾਇਜ਼ ਹੀ ਹੈ ਜੀ, ਰੇਟ ਮੇਲਾ ਲੁੱਟਣ ਵਾਲੇ ਕਰਨੇ ਆਪਾਂ।
ਲਿਓ ਵੀ ਮੇਲਾ ਲੁੱਟ ਹੈ, ਮੇਲਾ ਲੁੱਟਣ ਵਾਲੀ ਗੱਲ ਹੀ ਹੈ।
ਹਾਂਜੀ ਹਾਂਜੀ ਹਾਂਜੀ
ਚਲੋ ਬਈ, ਤੇ ਲਿਆ ਵੀ ਕੋਮਲ ਸਿੰਘ, ਪਹਿਲੇ ਨੰਬਰ ਤੇ ਇਸ ਵੈੜ ਤੋਂ ਵੀਰ ਸਟਾਰਟ ਕਰ ਲਈਏ।
ਹਾਂਜੀ।
ਕੀ ਡਿਟੇਲ ਆ ਵੀਰ ਇਸ ਵੈੜ ਦੀ?
ਇਹ ਭਾਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਦੂਜਾ ਸੂਆ ਕਹਿੰਦੇ ਸੀ, ਆਪਾਂ ਦੂਜਾ ਨਹੀਂ, ਆਪਾਂ ਤੀਜਾ ਸੂਆ ਕਵਾਂਗੇ ਇਹਨੂੰ।
ਅੱਛਾ ਜੀ। ਹਾਂ,
ਤੇ ਇਹ ਨਾ ਅਗਲੇ ਥਣ ਦੀ ਤਿਲ ਵਾਏ।
ਅਗਲੇ ਥਣ ਦੀ।
ਹਾਂਜੀ ਹਾਂਜੀ, ਬਹਿਣੀ ਵਾਲੇ ਥਣ ਦੀ।
ਠੀਕ ਆ। ਅਗਲੇ ਥਣੋਂ ਤਿਲ ਆ, ਬਾਕੀ ਤਿੰਨੇ ਪੂਰੇ ਚੱਲਦੇ ਆ।
ਹਾਂਜੀ, ਅਗਲੇ ਥਣ ਤੇ। ਹਾਂਜੀ, ਤਿੰਨੇ ਪੂਰੇ ਵਰਦੇ ਆ ਜੀ, ਆਪਾਂ ਭਰਾ ਕੇ ਲਈ ਆ ਪੂਰੀ।
ਹੂੰ ਹੂੰ ਲਓ ਜੀ, ਸੂਆ ਦੋਸਤੋ ਕੋਈ ਵੀਰ ਤੀਜਾ ਮੰਨ ਕੇ ਸੌਦਾ ਕਰ ਸਕਦਾ।
ਹਾਂਜੀ,
ਫੇਸ ਕੁਆਲਿਟੀ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ। ਆਹ ਦੇਖੋ ਜੀ, ਹਾਈਟ ਕੱਦ ਫੁੱਲ ਵੱਡੀ ਹਾਈਟ ਕੱਦ ਦੀ ਆ, ਕੋਈ ਛੋਟੀ ਜਿਹੀ ਨਹੀਂ ਗੀ।
ਪੂਰੀ ਬੰਦੇ ਜਿੱਡੀ ਵਹਿੜ ਆ ਜੀ।
ਸੋ ਆਰਡਰ ਜਿਹੜਾ ਦੋਸਤੋ ਕਾਫੀ ਵੱਡਾ ਆਰਡਰ ਆ, ਬਿਲਕੁਲ ਝੋਲੀ ਵਾਲਾ ਲੇਵਾ। ਥੋੜ੍ਹੀਆਂ ਭਲਾਂ ਭੁਲਾਂ ਜ਼ਰੂਰ ਤੁਹਾਨੂੰ ਮਹਿਸੂਸ ਹੋਣਗੀਆਂ, ਲੱਗਣਗੀਆਂ, ਨਾਲ ਭਲਾਂ ਹੈਗੀਆਂ, ਠੀਕ ਆ। ਆਹ ਤੋਰ ਲਓ, ਤੋਰ ਲਓ। ਜੀ ਠੀਕ ਹੈ ਜੀ। ਸੋ ਸਰੀਰਕ ਢਾਂਚਾ ਬਹੁਤ ਵੱਡਾ ਹਨਾ ਵੀ ਕੋਮਲ, ਫੁੱਲ ਵੱਡੀ ਹਾਈਟ ਆ।
ਹਾਂਜੀ, ਵੱਡੇ ਸਰੀਰ ਦੀ ਹੈ ਜੀ, ਬਹੁਤ ਵੱਡੀ ਵੈੜ ਆ ਜੀ। ਫਾਰਮ ਚ ਲਈ ਆਪਾਂ, ਬਹੁਤ ਚੰਗੇ ਫਾਰਮ ਚ ਲਈ ਹੈ ਜੀ।
ਅੱਛਾ ਜੀ, ਮਤਲਬ ਕਿ ਇੱਕ ਥਾਂ ਤਿਲ ਪਿਛਲੇ ਸੂਬੇ ਦੀ ਹੋਈ ਹੈ ਜਾਂ ਪਹਿਲੇ ਸੂਬੇ ਦੇ ਵਿੱਚ ਕੋਈ ਪ੍ਰੋਬਲਮ ਪੈ ਗਈ ਸੀ?
ਹਾਂਜੀ ਹਾਂਜੀ। ਪਹਿਲੇ ਸੂਏ ਜੀ ਆਂਦੇ ਤਿਲ ਹੋਈ ਆ ਜੀ।
ਪਹਿਲੇ ਸੂਬੇ, ਠੀਕ ਹੈ।
ਹਾਂਜੀ ਹਾਂਜੀ। ਪਹਿਲੇ ਸੂਏ 'ਚ ਉਹ ਤੇ ਉਦਾਂ ਕਹਿੰਦੇ ਸੀ 38 39 ਲੀਟਰ ਦੁੱਧ ਦਿੰਦੀ ਰਹੀ ਹੈ ਤਿੰਨਾਂ ਥਣਾਂ 'ਚ।
ਹੂੰ
ਆਪਾਂ 38 39 ਲੀਟਰ ਨਹੀਂ, 35 ਲੀਟਰ ਕਵਾਂਗੇ।
ਹੂੰ
ਬਾਕੀ ਜੋ ਆਪਣਾ ਕੋਈ ਭੈਣ ਭਰਾ ਲਊਗਾ, ਆਪਣੀ ਸਮਝ ਨਾਲ ਲਵੇ, ਆਪਦੀ ਟਿੱਪ ਕੇ ਤਸੱਲੀ ਕਰਕੇ ਲਵੇ।
ਹੂੰ ਹੂੰ ਬਿਲਕੁਲ ਦੋਸਤੋ, ਭਰਿਆ ਭਾਂਡਾ ਵੈਸੇ, ਗੱਭਣ ਆ, ਤੇ ਕੋਈ ਵੀਰ ਬਿਲਕੁਲ ਆਪਦਾ ਤਿੰਨ ਥਣ ਜਿਹੜੇ ਆਪਦੇ ਚੈੱਕ ਪਾਸ ਕਰ ਸਕਦਾ।
ਹਾਂਜੀ ਹਾਂਜੀ।
ਤਿੰਨ ਥਣ ਪ੍ਰੋਪਰ ਚੱਲਦੇ ਆ, ਠੀਕ ਹੈ, ਤਿੰਨ ਥਣ ਪ੍ਰੋਪਰ ਵਰਦੇ ਆ।
ਹਾਂਜੀ, ਥਣ ਥੁਣ ਬਹੁਤ ਚੰਗਾ ਕੁਆਲਿਟੀ ਵਾਲਾ ਜੀ।
ਤੇ ਵੀਰਾਂ ਦਾ ਵੀ 30 ਤੋਂ ਪਲੱਸ ਜਿਹੜੀ ਆਪਾਂ ਇਹਦੀ ਕਪੈਸਿਟੀ ਕਹਿ ਕੇ ਇਹ ਸੇਲ ਕਰਦੇ ਪਏ ਆ, ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਜਿਹੜਾ ਦੋਸਤੋ HF ਦੇ ਲਿਟਲ ਬਿਟ ਜਿਹੜਾ ਸਾਹੀਵਾਲ ਦਾ ਕ੍ਰੋਸ ਵੀ ਤੁਸੀਂ ਥੋੜ੍ਹਾ ਜਿਹਾ ਮੰਨ ਸਕਦੇ ਜੇ ਵਿੱਚ, ਠੀਕ ਹੈ ਜੀ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਫੁੱਲ ਵੱਡੀ ਆਰਡਰ ਦੇ ਵਿੱਚ ਆ, ਤੇ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਫਿਰ ਜ਼ਰੂਰ ਦੇਖ ਲਓ, ਠੀਕ ਆ ਜੀ। ਆਹ ਦੇਖੋ, ਠੀਕ ਆ। ਸੋ ਇੱਕ ਬਿਲਕੁਲ ਜ਼ਿਕਰਯੋਗ ਇਹ ਵੀ ਗੱਲ ਹੈਗੀ ਆ ਵੀ ਅਗਲੇ ਥਣੋਂ ਜਿਹੜੀ ਤਿਲ ਆ ਬਹਿਣੀ ਵਾਲੇ, ਇੱਕ ਬਹਿਣੀ ਵਾਲਾ ਜਿਹੜਾ ਅਗਲਾ ਪਾਸਾ ਉਸ ਥਣੋਂ ਤਿਲ ਆ, ਠੀਕ ਆ। ਸੋ ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਆ, ਕੋਈ ਵੀਰ ਆਪਦੀ ਤਿੱਪ ਕੇ ਤਸੱਲੀ ਕਰ ਲੇ। ਤੇ ਕੋਮਲ, ਕਿੰਨਾ ਵੀਰੇ ਮੁੱਲ ਲੈਣ ਦੇਣ ਕੀ ਰਹੂਗਾ ਇਹਦਾ?
ਰੇਟ ਤੇ ਸੰਧੂ ਸਾਹਿਬ ਮੇਰਾ ਦਾ 1.35 ਕਰ ਲਈਏ, ਵਿੱਚੋਂ ਲੱਖ ਛੋਟ ਕਰ ਦਾਂਗੇ, ਇਕੱਲੇ 35 ਦੇ ਦਾਂਗੇ।
ਆਹ ਅੱਛਾ ਜੀ, ਵਧੀਆ ਵਧੀਆ ਮਜ਼ਾਕ ਭਰਾ ਦਾ ਹੈ, ਠੀਕ ਆ।
ਹਾਂਜੀ ਹਾਂਜੀ, 35 ਦੀ ਦੇ ਦਾਂਗੇ ਆਪਾਂ, ਭਾਣਾ ਮਿਲੀ ਆਪਾਂ ਭਾਣਾ ਦੇ ਦੇਣੀ ਆ ਜੀ।
35 ਦੀ ਹੈ ਇਹ ਹੁਣ, ਇਕੱਲੇ 35 ਦੀ ਹੈ ਨਾ?
ਹਾਂਜੀ, ਇਕੱਲੇ 35 ਦੀ ਦੇ ਦਾਂਗੇ, ਇਕੱਲੇ 35 ਦੀ ਦਵਾਂਗੇ ਜੀ।
ਐਵੇਂ ਨਾ ਕਿਤੇ ਕਨਫਿਊਜ਼ ਕਰ ਦਿਓ ਜੇ ਵੀ ਕੋਈ ਆਖੇ ਵੀ 1,35,000 ਦੀ ਹੈ।
ਨਹੀਂ ਨਹੀਂ, ਆਪਾਂ ਡਰਾਉਂਦੇ ਥੋੜਾ ਕਹਿਨੂੰ, ਆਪਾਂ ਵੈਸੇ ਮਜ਼ਾਕ ਕਰਦੇ, 1.35 ਦੀ ਦੇ ਮੰਗਦੇ ਵੈਸੇ ਛੋਟ।
ਠੀਕ ਆ ਜੀ। ਲੈ ਵੀ ਭਰਾ ਦਾ ਮਜ਼ਾਕ ਵੀ ਪੂਰਾ ਘੈਂਟ, 1,35,000 ਤੇ ਲੱਖ ਸਿੱਧਾ ਹੀ ਡਾ ਦੇਣਾ ਵਿੱਚੋਂ, ਠੀਕ ਆ।
ਹਾਂਜੀ
ਤਾਂ 35,000 ਦੇ ਵੀਰ ਕਹਿੰਦਾ ਵੀ ਆਪਾਂ ਦੇ ਦਿਆਂਗੇ।
ਹਾਂਜੀ।
ਸੋ ਵੈੜ ਦੋਸਤੋ ਵੱਡੇ ਕੱਦ ਕਾਠ ਦੀ ਆ, ਮਜ਼ਾਕ ਨਾਲ ਮਜ਼ਾਕ ਰਹਿ ਗਿਆ, ਫੁੱਲ ਵੱਡੇ ਕੱਦ ਦੀ ਆ, ਚੰਗੀ ਸੋਹਣੀ ਵੇਲ ਬੱਟੇ ਦੀ ਆ। ਬਾਕੀ ਹਵਾਨਾ ਲੇਵਾ ਤੁਸੀਂ ਦੇਖ ਹੀ ਲਿਆ। ਦੁੱਧ ਜਿਹੜਾ ਦੋਸਤੋ ਬਿਲਕੁਲ ਅੱਗੇ ਸੇਵਾ ਦਾ, ਤੁਹਾਡੀ ਸਮਝ ਆ, ਜਿੰਨਾ ਵੀ ਕਿਸੇ ਵੀਰ ਨੂੰ ਲੱਗਦਾ ਹੋਊਗਾ ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਤਿੰਨ ਥਣ ਪ੍ਰੋਪਰ ਵਰਦੇ ਆ, ਕੋਈ ਪੂਰੇ ਭਰਾ ਕੇ ਬਿਲਕੁਲ ਤਸੱਲੀ ਕਰ ਸਕਦਾ। ਬੌਲਾ ਭੰਨ ਗਈ ਹੋਊਗੀ ਨਾ?
ਨਹੀਂ, ਇਹ ਸ਼ਹਿਦ ਹੀ ਆਉਂਦਾ ਅਜੇ ਵੀ।
ਸ਼ਾਇਦ ਹੀ ਆ।
ਹਾਂਜੀ, ਆਪਾਂ ਕਾਰ ਜੀ ਕੱਲ ਹੀ ਲਈ ਸ਼ਾਮੀ ਜੇ, ਆਪਾਂ ਟਿੱਪ ਕੇ ਲਈ ਆਪਾਂ।
ਅੱਛਾ ਜੀ, ਠੀਕ ਆ ਜੀ, ਠੀਕ ਆ ਭਰਾ ਕੋਮਲ।
ਹਾਂਜੀ, ਸ਼ਹਿਦ ਹੀ ਆਉਂਦਾ ਅਜੇ ਜੀ। ਤੇ ਸੰਧੂ ਸਾਹਿਬ, ਇਹ ਮਾਨ ਜਿਹੜਾ ਲੈ ਗਿਆ, ਸਾਰਾ ਸਿਆਲ ਬੋਲਾ ਹੀ ਖਾਊਗਾ, ਇੱਕ ਨਾ ਬਣਾ ਕੇ।
ਅੱਛਾ ਜੀ, ਠੀਕ ਆ ਭਰਾ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ, ਜ਼ਰੂਰ ਤੁਸੀਂ ਸੰਪਰਕ ਕਰ ਲਿਓ। 35,000 ਜਸਟ ਵਿੱਚੋਂ ਕੋਈ ਥੋੜ੍ਹਾ ਬਹੁਤਾ ਹੋਇਆ ਕੋਈ ਮਾਨਤਾਨ ਗੁੰਜਾਇਸ਼ ਹੋ ਜੂਗੀ, ਠੀਕ ਆ। ਅਗਲੀ ਆਪਣੇ ਕੋਲ ਜਰਸੀ ਆ ਗਈ ਹੈ ਜੀ।
ਹਾਂਜੀ, ਜਰਸੀ ਆ ਗਈ ਆ ਜੀ।
ਤੇ ਕੋਮਲ ਭਾਈ ਕੀ ਡਿਟੇਲ ਇਹਦੀ?
ਇਹ ਦੂਜਾ ਸੂਆ ਜੀ, ਵੈੜ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ।
ਦੂਜਾ ਸੂਆ।
ਹਾਂਜੀ, ਤੇ ਮੂੰਹ ਛਿੱਗੀ ਆ ਜੀ।
ਅੱਛਾ, ਮੂੰਹ ਛੇ ਦੰਦ ਤੋਂ ਦੂਜਾ ਸੂਆ।
ਹਾਂਜੀ ਹਾਂਜੀ। ਹਾਂਜੀ, ਦੂਜਾ ਸੂਆ ਜੀ।
ਤੇ ਦਿਨ ਕਿੰਨੇ ਕੁ ਲੈ ਜੂ ਇਹਦੇ?
ਤੇ ਇਹਨੇ 10 ਕੁ ਲੈ ਹੀ ਜਾਊਗੀ ਅਜੇ ਜੀ।
10 ਕੁ, ਠੀਕ ਹੈ।
ਹਾਂਜੀ, ਇੱਥੇ ਕੁ ਲੈ ਜੂਗੀ ਅੰਦਰ ਬਾਹਰ 10 ਕੁ ਦੇ ਜੀ।
ਬਾਕੀ ਚਾਰੇ ਥਣ ਵਧੀਆ ਤਿੱਪਣ,
ਹਾਂਜੀ, ਤਿੱਪਣ ਪੂਰੀ ਵਰਦੀ ਹੈ ਜੀ, ਅੱਜ ਹੀ ਆਈ ਹੈ ਸਵੇਰੇ ਜੀ ਇਹ।
ਸ਼ਹਿਦ ਹੀ ਹੁੰਦਾ ਅੱਜ ਤਿੱਪਣ ਤੇ, ਠੀਕ ਹੈ।
ਹਾਂਜੀ, ਸ਼ਾਇਦ ਹੀ ਆਉਂਦਾ ਜੀ।
ਲੈ ਜੂ 10 ਕੁ ਦਿਨ ਹੈ ਨਾ ਆਰਾਮ ਨਾਲ।
ਹਾਂਜੀ, 10 ਕੁ ਦਿਨ ਲੈ ਜੂਗੀ।
ਲਓ ਜੀ, ਆਰਾਮ ਨਾਲ ਦੋਸਤੋ 10 ਕੁ ਦਿਨ ਲੈ ਜੂਗੀ। ਮੂੰਹੋਂ ਛੇ ਦੰਦ ਦਾ ਛਿੱਗੀ ਆ, ਦੂਜਾ ਸੂਆ ਇਸ ਵੱਛੀ ਨੇ ਸੂਣਾ, ਠੀਕ ਹੈ ਜੀ। ਸੋ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਝੁੰਗੀ ਆ, ਠੀਕ ਹੈ ਜੀ। ਸਿੰਗ ਥੋੜ੍ਹੇ ਥੋੜ੍ਹੇ ਤੁਹਾਨੂੰ ਨਜ਼ਰ ਆਉਣਗੇ, ਝੁੰਗੀ ਸਿੰਗ ਆ, ਠੀਕ ਹੈ ਜੀ। ਆਹ ਕਰੋ ਚੈੱਕ।
ਤੋਰ ਲਓ। ਠੀਕ ਹੈ। ਸੋ ਹਾਈਟ ਕੱਦ ਨਾਰਮਲੀ ਫੁੱਲ ਵੱਡੀ ਹਾਈਟ ਕੱਦ ਆ ਦੋਸਤੋ, ਠੀਕ ਆ। ਥੋੜਾ ਜਿਹਾ ਸੇਰੇਪਣ ਦੇ ਵਿੱਚ ਕੋਈ ਵੀਰ ਕਹਿ ਲੇ, ਥੋੜਾ ਜਿਹਾ ਲਿੱਸਾ ਪਸ਼ੂ ਤੁਹਾਨੂੰ ਜਾਪਦਾ ਹੋਊਗਾ। ਹਾਈਟ ਕੱਦ ਦੀ ਪੂਰੀ ਉੱਚੀ ਆ। ਅੱਗੇ ਜਿਹੜਾ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਭਰ ਲੂਗਾ ਬਿਲਕੁਲ ਦੋਸਤੋ, ਤੇ ਵੈੜ ਵੱਡੀਆਂ ਵੈੜਾਂ ਦੇ ਵਿੱਚ ਜਾਪੂਗੀ ਕਿਉਂਕਿ ਕੱਦ ਕਾਠ ਦੀ ਸੋਹਣੀ ਆ, ਠੀਕ ਆ। ਜਿੱਦਾਂ ਆਪਾਂ ਨਾਰਮਲ ਜਰਸੀ ਤੁਸੀਂ ਕਹਿ ਸਕਦੇ, ਜਰਸੀ ਥੋੜਾ ਕਿਤੇ ਨਾ ਕਿਤੇ ਕੋਈ ਕ੍ਰਾਸ ਵੀ ਕਹਿ ਸਕਦੇ ਜੀ, ਠੀਕ ਆ ਜੀ।
ਬਾਕੀ ਢਿੱਲਾ ਢੁੱਲਾ ਬਹੁਤ ਜ਼ਿਆਦੀਆਂ ਜੀ।
ਬਾਕੀ ਥਣ ਥੁਣ ਤਾਂ ਪੂਰਾ ਲੰਬਾਈ ਦੇ ਵਿੱਚ ਹਨਾ।
ਹਾਂਜੀ ਹਾਂਜੀ, ਪਸਮਾ ਕੇ ਹੋਰ ਕਰ ਦੇਣਾ ਜੀ ਇਹ।
ਆਹ ਦੇਖੋ ਜੀ, ਠੀਕ ਆ। ਸੋ ਥਣ ਥੁਣ ਦੀ ਕੰਡੀਸ਼ਨ ਜਿਹੜੀ ਆ ਦੋਸਤੋ, ਹੱਥੀ ਚਵਾਈ ਵਾਲਾ ਥਣ ਨਿਕਲ ਆਊਗਾ ਬਿਲਕੁਲ ਪਸਮਣ ਤੋਂ ਬਾਅਦ। ਤੇ 10 ਕੁ ਦਿਨ ਹਜੇ ਬਾਕੀ ਆ, ਦੂਜਾ ਸੂਆ। ਤੇ ਕਿੰਨਾ ਕੋਮਲ ਮੁੱਲ ਇਹਦਾ?
ਮੁੱਲ ਇਹਦਾ 30,000 ਹੈ ਜੀ, 2000 ਵਿੱਚ ਲੈਸ ਕਰ ਦਾਂਗੇ, 28 ਦੀ ਦੇ ਦਾਂਗੇ।
ਆ 28 ਦੀ, ਠੀਕ ਹੈ ਭਰਾ।
ਹਾਂਜੀ
28,000 ਦੀ ਦੋਸਤੋ ਲਾਸਟ ਲੈਣ ਦੇਣ ਜਿਹੜਾ 28,000 ਆ, 30,000 ਡਿਮਾਂਡ ਆ, ਵਿੱਚੋਂ 2,000 ਲੈਸ ਆ, ਠੀਕ ਆ ਜੀ। 28,000 ਦੇ ਇਹ ਵੈੜ ਦਿੱਤੀ ਜਾਊਗੀ, ਠੀਕ ਆ। ਜਰਸੀ ਵੈੜ ਆ, ਤੇ ਜਿਸ ਵੀਰ ਨੂੰ ਫੱਬੂਗੀ ਜਚੂਗੀ ਤੁਸੀਂ ਆਪਦੀ ਤਸੱਲੀ ਘਰ ਆਣ ਕੇ ਕਰ ਲਿਓ। ਕੋਈ ਵੀਰ ਆਨਲਾਈਨ ਮੰਗਾਉਣਾ ਚਾਹੁੰਦਾ ਤੇ ਤਾਂ ਵੀ ਤੁਸੀਂ ਜਿਹੜਾ ਦੋਸਤੋ ਵੀਡੀਓ ਕਾਲ ਤੇ ਵੀ ਬਿਲਕੁਲ ਟਿੱਪ ਕੇ ਤਸੱਲੀ ਕਰਵਾ ਸਕਦੇ ਜੇ, ਠੀਕ ਆ। ਸੋ ਚਾਰ ਥਾਣ ਆ, ਕਿਸੇ ਤਰ੍ਹਾਂ ਦੀ ਕੋਈ ਫੋਟ, ਕਿਸੇ ਤਰ੍ਹਾਂ ਦੀ ਕੋਈ ਛਾਂਗ ਵਗੈਰਾ ਜਿਹੜੀ ਨਜ਼ਰ ਨਹੀਂ ਆਊਗੀ, ਨਾਲ ਚਾਰ ਥਾਣ ਆ ਪ੍ਰੋਪਰ, ਠੀਕ ਆ। ਸੋ ਕੋਮਲ ਅਗਲੇ ਪਾਸੇ ਆਪਣੇ ਕੋਲ ਦੋ ਮੱਝਾਂ ਬਿਲਕੁਲ ਸੂਈਆਂ ਸਵਾਈਆਂ,
ਹਾਂਜੀ, ਮੱਝਾਂ ਦੋਵੇਂ ਤਾਜ਼ੀਆਂ ਸੂਈਆਂ ਜੀ।
ਠੀਕ ਹੈ ਭਰਾ। ਤੇ ਕੀ ਡਿਟੇਲ ਆ ਵੀਰੇ ਇਸ ਪਹਿਲੇ ਨੰਬਰ ਵਾਲੀ ਮੱਝ ਦੀ?
ਹਾਂਜੀ, ਇਹ 7-8 ਦਿਨ ਦੀ ਮੈਂ ਸੂਈ ਆ ਜੀ।
8-7 ਦਿਨਾਂ ਦੀ, ਮਗਰ ਕਟਾ ਆ, ਜਿਹੜਾ ਕਟਾ ਇਹਦਾ ਹੀ ਆ।
ਹਾਂਜੀ, ਤੇ ਮਗਰ ਇਹਦੇ ਕੱਟਾ ਜੀ ਇਹਦੇ। ਹਾਂਜੀ, ਇਹ ਕੱਟਾ ਇਹਦਾ ਹੀ ਹੈ ਜੀ।
ਲਓ ਜੀ, ਇਹ 8-7 ਦਿਨਾਂ ਦੀ ਸੂਈ ਆ, ਮਗਰ ਕਟਾ। ਤੇ ਕੋਮਲ ਸੂਏ ਕਿੰਨਵੇਂ ਪਈ ਆ?
ਸੂਏ ਤੀਜੇ ਆ ਜੀ ਇਹ।
ਤੀਸਰਾ ਸੂਆ।
ਹਾਂਜੀ,
ਹੁਣ ਜਿੱਦਾਂ 8-7 ਦਿਨਾਂ ਦੀ ਸੂਈ ਆ, ਦੁੱਧ ਤੇ ਫਿਲਹਾਲ ਚੱਲਦੀ ਪਈ ਹੋਊਗੀ। ਦੁੱਧ ਕੀ ਸਟਾਰਟਿੰਗ ਹੋਣੀ ਦੀ?
ਦੁੱਧ ਦੀ ਸਟਾਰਟਿੰਗ ਹੈ ਜੀ 9 ਕਿਲੋ ਦੇ ਹੈ ਜੀ।
9 ਕਿਲੋ, ਠੀਕ ਆ ਜੀ।
ਹਾਂਜੀ ਹਾਂਜੀ,
ਕੱਲਾ ਕਿਤੇ ਗੱਲਾਂ ਲਾ ਕੋਮਲ 9 ਤੇ ਨਹੀਂ ਰਹਿ ਜਾਂਦਾ ਵਪਾਰੀਆਂ ਵਾਲਾ।
ਨਹੀਂ ਗੱਲਾਂ ਵਾਲਾ ਨਹੀਂ ਜੀ, ਚਵਾ ਕੇ ਦੇਵਾਂਗੇ ਜੀ।
ਹਾਂਜੀ ਠੀਕ ਆ। ਚਵਾ ਕੇ ਜਿਹੜਾ ਆਪਣੇ ਘਰੇ ਕੋਈ ਚੋ ਕੇ ਲੈ ਜੇ।
ਹਾਂਜੀ ਹਾਂਜੀ, ਆਪਣੇ ਘਰੇ ਚੋ ਕੇ ਲੈ ਜੇ ਜੀ।
9 ਕਿਲੋ।
ਹਾਂਜੀ ਹਾਂਜੀ ਹਾਂਜੀ, ਸੂਆ ਤੀਜਾ ਜੀ।
ਸੂਆ ਤੀਜਾ ਦੱਸਤਾ। ਲਓ ਜੀ, ਸੂਆ ਤੀਜਾ ਦੋਸਤੋ, ਹਾਈਟ ਮੀਡੀਅਮ ਦੇ ਵਿੱਚ ਆ, ਆਰਡਰ ਦੀ ਕੁਆਲਿਟੀ ਸੋਹਣੀ ਆ, ਠੀਕ ਆ ਜੀ। ਬਿਲਕੁਲ ਤੁਸੀਂ ਆ ਬੈਕ ਸਾਈਡ ਤੋਂ ਦੇਖ ਲਓ, ਠੀਕ ਆ। ਸੋ ਤੋੜ ਕੇ ਵੀ ਤਸੱਲੀ ਨਾਲ ਦਿਖਾਵਾਂਗੇ। ਮਗਰ ਕੱਟਾ 8-7 ਦਿਨਾਂ ਦੀ ਸੂਈ ਦੇ ਥੱਲੇ, ਬਿਲਕੁਲ ਜਿਹੜਾ 9 ਕਿਲੋ ਦੁੱਧ ਅੱਜ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਘਰ ਆਣ ਕੇ ਚੋ ਲੈਣਾ, ਠੀਕ ਆ। ਆਹ ਦੇਖੋ,
ਕੋਈ ਡਰਦੀ ਹੈ
ਇੱਕ ਗੇੜਾ ਘੁਮਾ ਦਿਓ, ਤੋੜ ਦੋ, ਹੋਰ ਤੋੜ ਦੋ ਇਹਨੂੰ।
ਚੁੰਗਰ ਫੇਰ ਕਰ।
ਲਓ ਜੀ, ਠੀਕ ਆ। ਤੇ ਬਾਕੀ ਜਵਾਬ ਸਮਾਂ ਚੰਗਾ ਬਿਲਕੁਲ।
ਹਾਂਜੀ, ਚਵਾ ਪਸਮਾ ਬਹੁਤ ਵਧੀਆ ਜੀ ਇਹਦਾ।
ਅੱਛਾ ਜੀ, ਚਾਰੇ ਥਾਣਾ ਪੂਰੇ ਵਰਤੇ ਵਧੀਆ ਤਸੱਲੀ ਨਾਲ।
ਹਾਂਜੀ, ਇੱਕ ਨੰਬਰ ਆ ਜੀ। ਪੂਰੇ ਵਰਦੇ ਆ ਜੀ, ਗੁੱਠੇ ਜਿੱਡੀ ਧਾਰ ਪਾਊਗੀ ਜੀ।
ਠੀਕ ਹੈ ਭਰਾ। ਤੇ ਕਿੰਨਾ ਮੁੱਲ ਕੋਮਲ ਦਾ?
ਹਾਂਜੀ, ਮੋਟੇ ਮੁੱਲ ਇਹਦਾ 62,000 ਹੈ ਜੀ, 2000 ਲੈਸ ਕਰਾਂ 60 ਦੀ ਦੇ ਦਾਂ।
ਹਾਂ, 60 ਦੀ।
ਹਾਂਜੀ
ਲਓ ਜੀ, 60,000 ਦੀ ਦੋਸਤੋ ਇਹ ਜਿਹੜੀ ਮੱਝ ਹੋ ਜਾਊਗੀ, ਠੀਕ ਆ। 62,000 ਮੁੱਲ ਆ, 60,000 ਦੀ ਲੈਣ ਦੇਣਾ। ਸੋ ਕੋਈ ਵੀ ਆਵੇ ਆਪਦੀ ਤੁਸੀਂ ਤਸੱਲੀ ਦੇ ਨਾਲ ਜਿਹੜੀ ਆ ਚਵਾਈ ਕਰਕੇ ਵੇਖ ਸਕਦੇ ਜੀ, ਠੀਕ ਹੈ। 9 ਕਿਲੋ ਧਾਰਾਂ ਬਿਲਕੁਲ ਸਟਾਰਟਿੰਗ ਹੋਈ ਆ ਕੋਈ 8-7 ਦਿਨਾਂ ਦੀ। ਸੋ ਚੰਗੀ ਸੇਵਾ ਕਰ ਲਓਗੇ ਦੋਸਤੋ, ਦੁੱਧ ਵੱਧ ਵੀ ਜਾਊਗਾ, ਠੀਕ ਹੈ ਜੀ। ਪਸ਼ੂ ਬਿਲਕੁਲ ਤਾਜ਼ਾ ਸੱਜਰ ਸੋਇਆ ਤੇ ਬਿਲਕੁਲ ਆਰਡਰ ਦੀ ਕੁਆਲਿਟੀ ਬਿਲਕੁਲ ਚੰਗੀ ਆ। ਤੇ ਚਵਾਈ ਦਾ ਟਾਈਮ ਕਿੰਨਾ? 6 ਤੋਂ 6 ਹੀ ਆ।
ਹਾਂਜੀ, 6 ਤੋਂ 6 ਹੀ ਹੈ ਚਵਾਈ ਦਾ ਟਾਈਮ ਜੀ।
ਠੀਕ ਆ ਜੀ।
ਹਾਂਜੀ
ਲਓ ਜੀ, ਠੀਕ ਆ। ਸੋ ਬਿਲਕੁਲ ਟਾਈਮ ਤੋਂ ਟਾਈਮ ਆਪਦੀ ਕੋਈ ਵੀਰ ਆਣ ਕੇ ਤਸੱਲੀ ਕਰ ਸਕਦਾ, ਠੀਕ ਆ। ਬਖਾਲਾ ਬਿਲਕੁਲ ਪੱਧਰ ਆ, ਬਰਾਬਰ ਆ, ਠੀਕ ਆ। ਇਸ ਤੋਂ ਬਾਅਦ ਆਪਣੇ ਕੋਲ ਇਹ ਜਿਹੜੀ ਮੱਝ ਅਗਲੀ ਆ, ਇਹਦਾ ਕੀ ਕੋਮਲ ਬਾਈ ਡਿਟੇਲ ਆ?
ਹਾਂਜੀ, ਆ ਮੈਂ ਜੀ। ਇਹ ਤੀਜੇ ਚੌਥੇ ਦਿਨ ਦੀ ਸੂਈ ਆ ਜੀ ਇਹ ਵੀ, ਮਗਰ ਇਹਦੇ ਕੱਟੀ ਆ ਜੀ।
ਅੱਛਾ, ਲਓ ਜੀ, ਆਹ ਕੱਟੀ ਇਹਦੀ ਹੈ ਨਾ, ਮਗਰ ਕੱਟੀ ਆ।
ਹਾਂਜੀ ਹਾਂਜੀ, ਇਹਦੀ ਆ ਜੀ। ਹਾਂਜੀ,
ਤੀਜੇ ਚੌਥੇ ਦਿਨ ਦੀ ਸੂਈ ਆ। ਤੇ ਇਹ ਸੂਆ ਕਿੰਨਵਾਂ?
ਸੂਆ ਤੀਜਾ ਜੀ ਇਹ ਵੀ।
ਤੀਜਾ ਸੂਆ, ਤੀਜੇ ਚੌਥੇ ਦਿਨ ਦੀ ਸੂਈ।
ਹਾਂਜੀ, ਬਾਕੀ ਕੋਈ ਆਪਦੀ ਸਮਝ ਨਾਲ ਮੰਨ ਸਕਦਾ, ਆਪਾਂ ਕਿਹੜਾ ਕਿਤੇ ਕਾਪੀ ਤੇ ਲਿਖ ਕੇ ਦੇ ਦੇਣਾ ਕਿਸੇ ਨੂੰ ਜੀ।
ਹਾਂ, ਆਪਣੇ ਕੋਲ ਹੀ ਆਪਾਂ ਕੋਈ ਸੂਈ ਸਵਾਈ ਲਿਆਂਦੀ ਆ।
ਨਹੀਂ, ਆਪਾਂ ਸੂਏ ਸੋਏ ਲੈਂਦੇ ਸਾਰੇ ਡੰਗਰ ਦੀ।
ਠੀਕ ਆ।
ਹਾਂਜੀ, ਦੋਨੇ ਸੂਏ ਸੋਏ।
ਤੇ ਹੁਣ ਬੌਲਾ ਹੀ ਹੋ ਗਏ ਇਹਦੇ ਥੱਲੇ
ਬੋਲਾ ਹੀ ਹੈ ਜੀ, 7-8 ਕਿਲੋ, ਕੋਈ ਬੋਲਾ ਗਿਣ ਲੈ, ਕੋਈ ਦੁੱਧ ਗਿਣ ਲੈ ਜੀ।
7-8 ਕਿਲੋ।
ਹਾਂਜੀ, ਚਵਾਈ ਇੱਕ ਨੰਬਰ ਹੈ ਜੀ ਇਹ।
ਤੇ ਚਵਾਈ ਦੀ ਦੱਸ ਦਿਓ ਕਿੱਦਾਂ ਦੀ ਆ। ਤਾਂ ਪੂਰਾ ਕਿਸੇ ਤਰ੍ਹਾਂ ਦਾ ਕੋਈ ਭੈਣ ਭਰਾ ਨੇ ਲਿਜਾਣਾ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ ਕਦੇ।
ਨਹੀਂ, ਲਾਂਭੇ ਵਾਲੀ ਕੋਈ ਗੱਲ ਨਹੀਂ, ਧਾਰ ਪੂਰੀ ਮੋਟੀ ਆਊਗੀ ਜੀ।
ਠੀਕ ਹੈ ਜੀ।
ਹਾਂਜੀ, ਪੂਰੀ ਵਰਦੀ ਹੈ ਜੀ।
ਲਓ ਵੀ 8-7 ਕਿਲੋ ਦੋਸਤੋ ਬੌਲਾ ਇਹਦੇ ਥੱਲੇ ਹਾਜ਼ਰ ਆ। ਸੋ ਬਾਕੀ ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਚੰਗੀ ਤਰ੍ਹਾਂ। ਆਹ ਥਣ ਚੱਡੇ ਦੀ ਆ, ਠੀਕ ਆ। ਆਹ ਅਗਲੇ ਮਗਰਲੇ ਥਣਾਂ ਦਾ ਸਾਈਜ਼ ਵੇਖ ਲਓ ਤੇ ਆਹ ਵੇਖੋ ਜੀ, ਠੀਕ ਆ। ਸੋ ਪੂਰੀ ਤਸੱਲੀ ਵਾਲੀ ਆ ਬਿਲਕੁਲ। 8-7 ਕਿਲੋ ਬੌਲਾ ਹਜੇ ਆ, ਠੀਕ ਆ ਜੀ। ਸੋ ਬਾਕੀ ਦੁੱਧ ਤੁਸੀਂ ਅੱਗੇ ਜਿਹੜਾ ਦੋਸਤੋ ਸੇਵਾ ਦੇ ਵਧਾ ਸਕਦੇ ਜੇ, ਹਜੇ ਤਾਂ ਬੌਲੇ ਦੇ ਵਿੱਚ ਕਾਊਂਟ ਕਰ ਲਓ, ਭਲਾ 8-7 ਕਿਲੋ ਜਿਹੜਾ ਹੁਣ ਬੌਲਾ ਹੈ। ਬਾਕੀ ਮੂੰਹ ਮੱਥੇ ਦੀ ਵਧੀਆ ਗੁਲਾਈ ਦੇ ਵਿੱਚ ਪੂਰਾ ਅਰਾਊਂਡ ਮੁੜਿਆ ਬਿਲਕੁਲ ਸਿੰਗ ਆ, ਠੀਕ ਆ। ਤੇ ਪਤਲੇ ਪਿੰਡੇ ਦੀ ਆ, ਕੋਈ 3 ਕੁ ਦਿਨਾਂ ਦੀ ਸੂਈ ਆ, ਮਗਰ ਵੀ ਕੱਟੀ ਆ। ਆਹ ਲਓ ਜੀ। ਤੋਰੋ।
ਲਓ ਜੀ, ਠੀਕ ਆ। ਅੱਛਾ ਕੋਮਲ ਭਾਈ, ਫਿਰ ਕੀ ਇਹਦਾ ਲੈਣ ਦੇਣ ਕੀ ਕਰਦੇ ਆ?
ਮੁੱਲ ਇਹਦਾ 52,000 ਕਰਦੇ ਆ ਜੀ।
52?
ਹਾਂਜੀ, ਪੂਰੇ 50 ਦੀ ਮੈਂ ਦੇ ਦਾਂਗੇ।
ਪੂਰੇ 50 ਦੀ, ਹਾਂ ਨਾ ਜੀ?
ਹਾਂਜੀ, ਹਾਂ ਨਾ ਜੀ।
ਠੀਕ ਹੈ ਭਰਾ। ਮਿਲਦੀ ਮੁਲਦੀ ਬਿਲਕੁਲ ਬੱਚੇ ਦੇ ਨਾ?
ਮਿਲਦੀ ਬੱਚੇ ਤੇ ਆ ਜੀ, ਕੱਟੀ ਮਗਰ ਆ ਜੀ ਇਹਦੇ।
ਲਓ ਜੀ, ਮਗਰ ਕੱਟੀ ਆ ਦੋਸਤੋ, ਦਾ ਰੇਟ ਜਾਇਜ਼, ਬਿਲਕੁਲ ਵਾਜਬ ਜੈਨੂਅਨ ਰੇਟ ਹੁੰਦੇ ਆ। ਮਗਰ ਕੱਟੀ ਆ, ਕੱਟੀ ਤੁਸੀਂ ਵੇਖ ਸਕਦੇ, ਬਿਲਕੁਲ ਐਕਟਿਵ ਮਗਰ ਕੱਟੀ ਆ, ਠੀਕ ਆ। ਸੋ ਕੋਈ ਵੀਰ ਤੀਜਾ ਸੂਆ ਸਮਝ ਸਕਦਾ, ਮਗਰ ਕੱਟੀ ਆ, ਕੋਈ 8-7 ਕਿਲੋ ਹੁਣ ਬੌਲਾ, ਠੀਕ ਆ। ਸੋ ਬੌਲੇ ਤੇ ਆਣ ਕੇ ਤੁਸੀਂ ਚਵਾਈ ਕਰ ਸਕਦੇ ਜੇ। ਕੋਈ ਦੂਰ ਦਰਾਡੇ ਵੀਰ ਮੰਗਾ ਰਿਹਾ ਤੇ ਲਾਈਵ ਆਨਲਾਈਨ ਜਿਹੜਾ ਦੋਸਤੋ ਤੁਸੀਂ ਸੌਦਾ ਕਰਨਾ ਚਾਹੁੰਦੇ ਜੇ ਤੇ ਬਿਲਕੁਲ ਲਾਈਵ ਵੀਡੀਓ ਕਾਲ ਦੇ ਰਾਹੀਂ ਵੀ ਤੁਸੀਂ ਤਸੱਲੀ ਕਰ ਸਕਦੇ ਜੀ, ਠੀਕ ਆ। ਤੇ 52,000 ਤੇ 50,000 ਲੈਣ ਦੇਣਾ, ਯੈਸ ਨੋ। ਸੋ ਚੰਗੀ ਮੱਝ ਆ, ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਅੰਗ ਪੈਰ ਪੂਰਾ, ਜਵਾਬ ਸਮਾ ਦੀ ਇੱਕ ਨੰਬਰ ਆ। ਤੇ ਕੋਮਲ ਬਾਈ, ਇਹੋ ਪਸ਼ੂ ਸੀ ਅੱਜ?
ਹਾਂਜੀ, ਇਹ ਚਾਰ ਹੀ ਪਸ਼ੂ ਜੀ।
ਠੀਕ ਹੈ ਭਰਾ।
ਹਾਂਜੀ।
ਤੇ ਬੋਲ ਦੋ ਨੰਬਰ ਆਪਣੇ।
ਨੰਬਰ ਆਪਣਾ 73476 ਹੈ ਜੀ, 19822।
ਹਾਂਜੀ, ਠੀਕ ਹੈ ਜੀ।
ਹਾਂਜੀ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਬਾਈ ਕੋਮਲ ਤੇ ਪਸ਼ੂ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਨਗ ਜਿਹੜੇ ਆ ਆਉਂਦੇ ਰਹਿੰਦੇ ਆ ਇਸ ਘਰੇ। ਸੇਲ ਪਰਚੇਜ ਦਾ ਕੰਮ ਆ, ਖਾਸ ਤੌਰ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿਹੜੇ ਦੋਸਤੋ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਆਪਣਾ ਰੱਖ ਸਕਦੇ ਜੇ। ਪਸ਼ੂ ਐਨੀਮਲ ਜਿਹੜਾ ਪਸੰਦ ਆਊਗਾ, ਵੀਡੀਓ ਕਾਲ ਤੇ ਤਸੱਲੀ ਕਰਵਾ ਸਕਦੇ ਜੇ। ਦੂਰ ਦਰਾਡੇ ਬੈਠੇ ਕੋਈ ਦੂਰ ਨੇੜਿਓਂ ਕੋਈ ਵੀਰ ਆਉਣਾ ਚਾਹੁੰਦਾ ਤਾਂ ਪਿੰਡ ਸ਼ਕਰੀ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।